ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਲੈ ਮੈਂ ਕਰਦੀ ਆਂ, ਟਿਫਨ ਫੜਾਉਣ ਦੇ ਬਹਾਨੇ ਪੁੱਛਦੀ ਆਂ ਵੀ ਆਖਰ ਅੰਦਰ ਬਾਹਰ ਲਾ ਕੇ ਗੱਲਾਂ ਕਿਹੜੀਆਂ ਕਰਦੇ ਸੀ ਇਹ। ਸੱਚੀ ਮੈਨੂੰ ਤਾਂ ਨਾ ਉਬਲਾ ਚੁੱਬਲੀ ਲੱਗੀ ਰਹੂਗੀ ਜਦੋਂ ਤੱਕ ਮੈਨੂੰ ਕਿਸੇ ਗੱਲ ਦਾ ਪਤਾ ਨਾ ਲੱਗੂਗਾ। Gagan, ਆ ਫੜ ਟਿਫਨ ਤੇ ਮੈਨੂੰ ਐਂ ਦੱਸ, ਆ ਅੰਦਰ ਬਾਹਰ ਡਾ ਕੇ ਕਿਹੜੀਆਂ ਗੱਲਾਂ ਕਰਦੇ ਸੀ ਤੁਸੀਂ?
ਜੀ ਆਂਟੀ, ਉਹ
ਉਹ ਮਾਂ, ਕੀ ਹੋ ਗਿਆ?
ਮੈਂ ਗਗਨ ਨੂੰ ਪੁੱਛਦੀ ਸੀ ਵੀ ਅੰਦਰ ਬਾਹਰ ਡਾ ਕੇ ਕਿਹੜੀਆਂ ਗੱਲਾਂ ਕਰਦੇ ਸੀ।
ਉਹ ਗਗਨ ਨੂੰ ਉਹ ਮਾਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ ਜਿਵੇਂ ਤੂੰ ਸੋਚ ਰਹੀ ਆ।
ਮੈਂ ਤੈਨੂੰ ਨਹੀਂ ਪੁੱਛਿਆ, ਮੈਂ ਗਗਨ ਨੂੰ ਪੁੱਛਦੀ ਆ ਤੇ ਜਵਾਬ ਵੀ ਇਹੀ ਦਊਗੀ।
ਉਹ ਗਗਨ, ਤੂੰ ਜਾ ਯਾਰ ਡਿਊਟੀ ਤੇ, ਮੈਂ ਆਪੇ ਗੱਲ ਕਰ ਲੂੰਗਾ ਕੋਈ ਨਾ।
ਨਾ ਕੀ ਗੱਲ ਮੁੰਡਿਆ, ਤੂੰ ਬਾਲੀਏ ਸਾਈਡ ਲੈਣ ਲੱਗ ਗਿਆ ਉਹਦੀ। ਨਾਲੇ ਕਿਹੜੀ ਖਿਚੜੀ ਪਕਾਈ ਜਾਂਦੇ ਹੋ ਤੁਸੀਂ?
ਓਏ ਮਾਂ, ਉਹ ਤਾਂ ਤੇਰੇ ਪੁੱਤ ਦਾ ਭਲਾ ਹੀ ਕਰਦੀ ਆ। ਉਹ ਤਾਂ ਮੈਨੂੰ ਦਵਾਈ ਦੇਣ ਆਈ ਸੀ ਅੰਦਰ ਆ, ਮੈਂ ਨਸ਼ੇ ਛੱਡਦਾ।
ਦਵਾਈ?
ਹਾਂ, ਤੂੰ ਤਾਂ ਹੋਰ ਹੀ ਕੋਈ ਸੋਚੀ ਜਾਇਆ ਕਰ।
ਓਹੋ ਵੇ ਪੁੱਤ, ਮੈਂ ਤਾਂ ਨਾ ਊਂ ਪੁੱਠਾ ਜਿਹਾ ਸੋਚਣ ਲੱਗ ਪਈ। ਇਹ ਤਾਂ ਬਾਲੀ ਵਧੀਆ ਗੱਲ ਹੈ ਪੁੱਤ, ਜੇ ਤੇਰੇ ਨਸ਼ਾ ਛਟਾਉਂਦੀ ਹੈ ਉਹ, ਬਾਲੀ ਚੰਗੀ ਗੱਲ ਹੈ।
ਹਾਂ ਮਾਂ, ਮੈਂ ਹੁਣ ਹੌਲੀ ਹੌਲੀ ਨਾ ਸਾਰਾ ਨਸ਼ਾ ਛੱਡ ਦੂੰਗਾ, ਬਸ ਹੁਣ ਤੂੰ ਫਿਕਰ ਨਾ ਕਰ, ਠੀਕ ਆ ਮਾਂ?
ਸ਼ੁਕਰ ਹੈ ਰੱਬ ਦਾ। ਚੱਲ
ਚੱਲ ਮਾਂ, ਐਂ ਕਰ, ਰੋਟੀ ਪਾ ਕੇ ਲਿਆ ਮੈਨੂੰ, ਫਿਰ ਮੈਂ ਵੀ ਰੋਟੀ ਪਾ ਕੇ ਕੋਈ ਖਾ ਕੇ ਕੰਮ ਕੁੰਮ ਜਿਹਾ ਦੇਖਾਂ।
ਲਿਆਉਣੀ ਆ ਪੁੱਤ।
ਹਾਂ,
ਵਧੀਆ ਪੁੱਤ, ਜੇ ਤੂੰ ਨਸ਼ੇ ਛੱਡ ਦੇਂਗਾ ਤੇਰੀ ਜ਼ਿੰਦਗੀ ਬਣ ਜੂਗੀ।
ਉਹ ਕੋਈ ਨਾ ਮਾਂ, ਹੁਣ ਤੂੰ ਫਿਕਰ ਨਾ ਕਰ, ਹੁਣ ਮੈਂ ਛੱਡ ਦੂੰਗਾ ਨਸ਼ਾ, ਕੋਈ ਨਾ। ਤੂੰ ਰੋਟੀ ਪਾ ਲਿਆ, ਛੇਤੀ ਕਰ।
ਚੱਲ ਬਹਿ ਜਾ ਪੁੱਤ, ਲਿਆਉਣੀ ਆ ਮੈਂ ਰੋਟੀ। ਮੈਂ ਵੀ ਪਾਗਲ ਹੀ ਆ, ਕੁਛ ਹੋਰ ਹੀ ਸੋਚਣ ਲੱਗ ਜਾਂਦੀ ਆ, ਗੱਲ ਵਿੱਚੋਂ ਕੁਛ ਹੋਰ ਨਿਕਲਦੀ ਹੈ। ਚੱਲ ਇਹ ਤਾਂ ਬਾਲੀ ਚੰਗੀ ਗੱਲ ਹੈ।
ਲੈ ਉਹ ਜੱਸ, ਰੋਟੀ ਪਾਣੀ ਤਾਂ ਮੈਂ ਖਾ ਲਿਆ, ਹੁਣ ਜਾ ਕੇ ਉਹੀ ਕੰਮ ਕਰਕੇ ਆਉਣਾ, ਕਦੇ ਲੇਟ ਨਾ ਹੋਇਆ ਮੈਂ। ਚੱਲ ਫਿਰ ਚੱਲਦਾ ਹੁਣ ਮੈਂ। ਇਹ ਯਾਰ ਸੜਕਾਂ ਜਾਂਦੀ ਨੇ ਦੋ, ਹੁਣ ਐ ਨਹੀਂ ਸਮਝ ਆ ਰਹੀ ਮੈਨੂੰ ਵੀ ਆਹ ਸੜਕ ਮੁੜਨੀ ਆ ਕਿ ਆਹ ਮੁੜਨੀ ਆ। ਉਹ ਹਾਂ ਸੱਚ, ਆ ਗਿਆ ਯਾਦ। ਜਦੋਂ ਮੈਂ ਤੇ ਬੇਬੇ ਆਏ ਸੀ ਨਾ ਇੱਧਰ, ਉਦੋਂ ਪ੍ਰਾਹੁਣੇ ਨੇ ਦੱਸਿਆ ਸੀ ਵੀ ਉਹ ਗਲੀ 'ਚ ਨਾ ਲੋਕਟ ਪਾਈ ਹੋਈ ਆ, ਵੀ ਉਹ ਗਲੀ ਆ ਜਿਓ ਤੁਸੀਂ। ਬਸ ਫਿਰ ਆਹੀ ਆ। ਲੈ ਚੱਲ ਉਹ ਜੱਸ, ਆਹੀ ਘਰ ਲੱਗਦਾ ਮੈਨੂੰ। ਐਂ ਕਰਦਾ ਮੋਟਰਸਾਈਕਲ ਮਾੜਾ ਜਿਹਾ ਪਿੱਛੇ ਲਾਉਣਾ, ਤੁਰ ਕੇ ਜਾ ਕੇ ਆਉਣਾ ਘਰੇ ਇਹਨਾਂ ਦੇ।
ਗੁਰੀ, ਉਹ ਪੁੱਤ ਗੱਲ ਸੁਣ ਮੇਰੀ, ਆ ਜਾ ਆ ਜਾ, ਬਹਿ ਜਾ।
ਹਾਂ ਬਾਪੂ, ਕੀ ਕਹਿਣਾ ਸੀ?
ਮੈਂ ਤੈਨੂੰ ਇਹ ਕਹਿਣਾ ਸੀ, ਮੈਂ ਤੇਰੇ ਨਾਨਕੀ ਜਾ ਕੇ ਆਉਣਾ, ਤੇਰੇ ਮਾਮੇ ਨੇ ਬੁਲਾਇਆ ਸੀਗਾ।
ਕਿਉਂ?
ਉਹ ਤੇਰੇ ਵਾਸਤੇ ਰਿਸ਼ਤਾ ਦੇਖਿਆ ਉਹਨਾਂ ਨੇ। ਮੈਂ ਥੋੜਾ ਜਿਹਾ ਵਿਚੋਲੇ ਨੂੰ ਮਿਲਿਆ ਮੈਂ ਕੀ ਕਹਿੰਦਾ ਹੈਗਾ, ਤੇ ਨਾਲੇ ਫੋਟੋ ਫੋਟੋ ਦੇਖ ਲੂੰਗਾ। ਫਿਰ ਜੇ ਚਲੋ ਮੈਨੂੰ ਵਧੀਆ ਲੱਗਿਆ, ਫਿਰ ਭਾਈ ਤੂੰ ਆਪਦਾ ਦੇਖ ਲਈ ਜਿਵੇਂ ਤੈਨੂੰ ਠੀਕ ਲੱਗਾ।
ਠੀਕ ਆ ਬਾਪੂ, ਜਾਇਆ ਫਿਰ, ਕੋਈ ਨਾ।
ਨਾਲੇ ਮੈਂ ਅੱਜ ਰਾਤ ਨੂੰ ਉੱਥੇ ਹੀ ਰਹੂੰਗਾ, ਘਰ ਦਾ ਧਿਆਨ ਰੱਖੀ ਪੂਰਾ।
ਰਾਤ ਨੂੰ ਉੱਥੇ ਹੀ ਰਹੇਗਾ?
ਹਾਂ, ਠੀਕ ਹੈ ਨਾ?
ਚੱਲ ਕੋਈ ਨਾ, ਬੇਫਿਕਰ ਰਹੀਂ, ਮੈਂ ਧਿਆਨ ਰੱਖੂੰ ਘਰ ਦਾ ਤਾਂ।
ਹਾਂ, ਪੂਰਾ ਘਰ ਦਾ ਧਿਆਨ ਰੱਖੀ, ਹੋਰ ਰੋਟੀ ਟੁੱਕ ਟਾਈਮ ਨਾਲ ਆਪਣਾ ਬਣਾ ਕੇ ਖਾ ਲਈ, ਬਾਹਰ ਬੂਰ ਨਾ ਜਾਈਂ ਕਿਤੇ।
ਕੋਈ ਨਾ। ਨਾ ਨਾ, ਮੈਂ ਬਾਹਰ ਕੀ ਕਰਨ ਜਾਣਾ ਫਿਰ, ਕੋਈ ਗੱਲ ਨਹੀਂ।
ਹਾਂ, ਬਾਕੀ ਚਲੋ ਜਿਵੇਂ ਤੇਰੇ ਮਾਮੇ ਨੇ ਮੈਨੂੰ ਕਿਹਾ ਉਵੇਂ ਕਰ ਲਾਂਗੇ ਫਿਰ।
ਹਾਂ, ਜਿਵੇਂ ਤੁਹਾਨੂੰ ਠੀਕ ਲੱਗੇ ਉਵੇਂ ਹੀ ਕਰ ਲਾਂਗੇ।
ਹਾਂ, ਨਾਲੇ ਮੈਂ ਥੋੜੀ ਜਿਹੀ ਪੁੱਛ ਪੜਤਾਲ ਕਰ ਲੂੰਗਾ।
ਹਾਂ ਬਾਪੂ, ਕਰ ਲਈ।
ਹਾਂ ਚਲੋ ਠੀਕ ਆ ਪੁੱਤ, 4 ਵਾਲੀ ਬੱਸ ਆਉਣ ਵਾਲੀ ਆ, ਫਿਰ ਮੈਂ ਉਹ ਤੇ ਚੜ੍ਹ ਜਾਣਾ, ਠੀਕ ਹੈ?
ਠੀਕ ਹੈ।
ਚੱਲ ਫਿਰ ਮੈਂ ਦੌੜਾ ਪੈਸੇ ਪੂਸੇ ਚੁੱਕ ਲਾਂ।
ਅੱਛਾ ਇਹ ਗੱਲ ਹੈ, ਗੁਰੀ ਦਾ ਬਾਪੂ ਅੱਜ ਬਾਹਰ ਜਾ ਰਿਹਾ ਕਿਤੇ, ਗੁਰੀ ਇਕੱਲਾ ਘਰੇ ਹੈ। ਫਿਰ ਹੁਣ ਕੀ ਕਰੀਏ? ਐਂ ਕਰਦਾ ਮੈਂ ਗਗਨ ਨੂੰ ਫੋਨ ਕਰਦਾ, ਉਹਨੂੰ ਦੱਸਦਾ ਸਾਰਾ ਕੁਝ। ਹੈਲੋ ਗਗਨ, ਉਹ ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ। ਉਹ ਤੂੰ ਆਪਣੀ ਲੋਕੇਸ਼ਨ ਭੇਜ, ਮੈਂ ਆਉਣਾ ਤੇਰੇ ਕੋਲ। ਹਾਂ ਹਾਂ, ਬਸ ਹੁਣੇ ਆ ਗਿਆ। ਚੱਲ ਉਹ ਜੱਸ ਛੇਤੀ।
ਕਦ ਦੀ ਜੱਸ ਨੂੰ ਲੋਕੇਸ਼ਨ ਭੇਜੀ ਹੈ, ਹਲੇ ਤੱਕ ਨਹੀਂ ਪਹੁੰਚਿਆ। ਆ ਗਿਆ ਜੱਸ ਤੂੰ?
ਹਾਂ ਆ ਗਿਆ ਗਗਨ ਮੈਂ। ਉਹ ਮੈਂ ਤਾਂ ਐਂ ਕਹਿੰਦਾ ਸੀ ਗਗਨ, ਮੈਂ ਨਾ ਯਾਰ ਗੁਰੀ ਤੇ ਗੁਰੀ ਦੇ ਬਾਪੂ ਦੀਆਂ ਗੱਲਾਂ ਸੁਣੀਆਂ ਸੀ।
ਹਾਂ। ਹਾਂ।
ਉਹਦਾ ਬਾਪੂ ਅੱਜ ਬਾਹਰ ਜਾ ਰਿਹਾ ਕਿਤੇ ਤੇ ਗੁਰੀ ਇਕੱਲਾ ਘਰੇ ਆ।
ਅੱਛਾ, ਤਾਂ ਫਿਰ ਇਹੀ ਸਹੀ ਮੌਕਾ ਹੈ ਉਹਦੇ ਘਰ ਜਾਣ ਦਾ ਅੱਜ।
ਹਾਂ, ਹੁਣ ਤੂੰ ਦੱਸ ਆਪਾਂ ਫਿਰ ਅੱਜ ਰਾਤ ਨੂੰ ਚੱਲੀਏ ਵੀ?
ਹਾਂ ਹਾਂ, ਅੱਜ ਰਾਤ ਨੂੰ ਚੱਲਦੇ ਹਾਂ।
ਠੀਕ ਆ ਗਗਨ, ਮੈਂ ਤੈਨੂੰ ਐਂ ਕਹਿੰਦਾ ਸੀ ਗਗਨ, ਤੂੰ ਨਾ ਇੱਕ ਵਾਰ ਯਾਰ ਤੇਰੀ ਮੈਡਮ ਤੋਂ ਪਰਮਿਸ਼ਨ ਲੈ ਲੈਂਦੀ ਵੀ ਆਪਾਂ ਜੋ ਕਰ ਰਹੇ ਹਾਂ ਸਹੀ ਕਰ ਰਹੇ ਹਾਂ।
ਹਾਂ ਹਾਂ, ਮੈਂ ਮੈਡਮ ਨਾਲ ਗੱਲ ਕਰ ਲੂੰਗੀ।
ਹਾਂ, ਮੈਂ ਕਹਿੰਦਾ ਤੁਸੀਂ ਹੁਣੀ ਫੋਨ ਕਰਕੇ ਦੇਖ ਲਓ।
ਅੱਛਾ।
ਫਿਰ ਗੱਲ ਕਲੀਅਰ ਹੋ ਜੂ ਨਾ।
ਹੈਲੋ, ਸਤਿ ਸ਼੍ਰੀ ਅਕਾਲ ਮੈਮ।
ਜੀ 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 ਮੈਮ, thank you ma'am.
ਹੋਰ ਗਗਨ, ਫਿਰ ਮੈਡਮ ਨੇ ਦੇਤੀ ਪਰਮਿਸ਼ਨ?
ਹਾਂ ਜੱਸ, ਮੈਡਮ ਨੇ ਪਰਮਿਸ਼ਨ ਦੇਤੀ ਤੇ ਉਹਨਾਂ ਨੇ ਕਿਹਾ ਹੈ ਕਿ ਪੂਰੇ ਧਿਆਨ ਨਾਲ ਜਾਣਾ।
ਉਹ ਠੀਕ ਹੈ ਗਗਨ, ਉਹ ਤਾਂ ਧਿਆਨ ਨਾਲ ਆਪਾਂ ਜਾਵਾਂਗੇ। ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ, ਤੂੰ ਗਗਨ ਝੂਠ ਕਾਹਤੋਂ ਬੋਲਿਆ ਵੀ ਉਹਨਾਂ ਦੇ ਘਰੇ ਕੋਈ ਨਹੀਂ ਹੈਗਾ, ਜਦ ਕਿ ਗੁਰੀ ਤਾਂ ਘਰੇ ਆ?
ਹਾਂ ਜੱਸ, ਪਤਾ ਮੈਨੂੰ, ਫਿਰ ਮੈਡਮ ਨੇ ਪਰਮਿਸ਼ਨ ਨਹੀਂ ਸੀ ਦੇਣੀ, ਮੈਂ ਤਾਂ ਕਰਕੇ ਝੂਠ ਬੋਲਤਾ।
ਠੀਕ ਆ, ਠੀਕ ਆ।
ਅੱਗੇ ਜੋ ਤੂੰ ਮੇਰੇ ਨਾਲ ਹੈ ਤਾਂ ਮੈਨੂੰ ਕੋਈ ਟੈਨਸ਼ਨ ਨਹੀਂ।
ਉਹ ਕੋਈ ਗੱਲ ਨਹੀਂ ਗਗਨ, ਮੈਂ ਤਾਂ ਤੇਰੇ ਨਾਲ ਹੀ ਆ। ਤੂੰ ਮੈਨੂੰ ਐਂ ਦੱਸ, ਤੈਂ ਸੱਚ ਰੋਟੀ ਖਾ ਲਈ ਸੀ?
ਹਾਂ, ਰੋਟੀ ਮੈਂ ਖਾ ਲਈ ਸੀ।
ਉਹ ਫਿਰ ਟਿਫਨ ਕਿੱਥੇ ਰੱਖਤਾ?
ਉਹ ਮੈਂ ਆਪਣੇ ਕਿਸੇ ਫਰੈਂਡ ਦੇ ਘਰ ਰੱਖ ਆਈ ਹਾਂ।
ਠੀਕ ਆ ਗਗਨ, ਤੇ ਗਗਨ ਫਿਰ ਚੱਲੀਏ ਹੁਣ, ਤੇ ਬਾਕੀ ਜੋ ਵੀ ਗੱਲਬਾਤ ਹੋਊ ਮੈਂ ਤੈਨੂੰ ਦੱਸਦਾ ਰਹੂੰ, ਠੀਕ ਆ? ਤੂੰ ਬਸ ਟਾਈਮ ਨਾਲ ਆ ਜੀ।
ਠੀਕ ਹੈ, ਹਾਂ ਮੈਂ ਟਾਈਮ ਨਾਲ ਆ ਜਾਊਂਗੀ।
ਹਾਂ ਚੱਲ ਫਿਰ ਆਏਗਾ।
ਠੀਕ ਹੈ।
ਲੈ ਦੇਖ ਲੈ, ਆ ਮੁੰਡੇ ਦਾ ਵੀ ਜਮੀ ਸਰਿਆ ਹੀ ਪਿਆ, ਤੜਕੀ ਦਾ ਨਿਕਲਿਆ ਹੋਇਆ, ਆਥਣ ਹੋਣ ਨੂੰ ਹੈ, ਹਾਲੇ ਤੱਕ ਨਹੀਂ ਘਰੇ ਵੜਿਆ ਹੈਗਾ। ਇਹੋ ਜਿਹਾ ਪਤਾ ਨਹੀਂ ਕਿੱਥੇ ਤਾਂ ਜਾਂਦਾ ਹੈ, ਕੀ ਕਰਦਾ ਰਹਿੰਦਾ ਸਾਰਾ ਦਿਨ। ਅੱਗੇ ਤਾਂ ਚੱਲ ਮੈਨੂੰ ਐ ਸੀਗਾ ਵੀ ਨਸ਼ਾ ਨੁਸ਼ਾ ਕਰਕੇ ਕਿਤੇ ਉਰਾਂ ਪਰਾਂ ਡਿੱਗ ਪਿਆ ਹੋਣਾ ਜਾਂ ਕੋਈ ਦੋਸਤ ਮਿੱਤਰਾਂ 'ਚ ਬਹਿ ਗਿਆ ਹੋਣਾ। ਹੁਣ ਤਾਂ ਇਹਨੇ ਨਸ਼ੇ ਵੀ ਘਟਾ ਰੱਖੇ ਨੇ। ਵੇਲਾ ਹੈ ਕੋਈ ਇਹਦਾ ਘਰੇ ਆਉਣ ਦਾ? ਪੂਰਾ ਸੋਚ ਫਿਕਰ ਨਹੀਂ ਹੈਗੀ ਇਹਨੂੰ, ਐ ਨਹੀਂ ਹੈਗਾ ਵੀ ਮੇਰੀ ਮਾਂ ਫਿਕਰ ਕਰਦੀ ਹੋਣੀ ਹੈ। ਓਫੋ, ਪਤਾ ਨਹੀਂ ਕੀ ਬਣੂਗਾ। ਬੇ ਜੱਸੀ!
ਉਹ ਹਾਂ ਮਾਂ।
ਨਾ ਚੁਪਕਾ ਚੁਪਕਾ ਕਿੱਧਰ ਅੰਦਰ ਵੜੀ ਜਾਂਦਾ ਹੈਗਾ? ਪਹਿਲਾਂ ਮੈਨੂੰ ਐ ਦੱਸ, ਕਿੱਥੇ ਤੀਗਾ, ਕਿਹੜੇ ਟਾਈਮ ਦਾ ਗਿਆ ਹੋਇਆ? ਵੇਲਾ ਇਹ ਕੋਈ ਘਰੇ ਆਉਣ ਦਾ?
ਓਏ ਮਾਂ, ਪਿੰਡ 'ਚ ਗਿਆ ਸੀ।
ਪਿੰਡ 'ਚ ਇਹੋ ਜਿਹਾ ਕੀ ਕੰਮ ਸੀ ਤੈਨੂੰ ਵੇ?
ਉਹ ਯਾਰਾਂ ਦੋਸਤਾਂ ਲਵੇ ਖੜ ਗਿਆ ਸੀ। ਤੂੰ ਹੀ ਨਾ ਮਾਂ ਬੋਲਦੀ ਰਿਹਾ ਕਰ ਸਾਰਾ ਦਿਨ।
ਯਾਰਾਂ ਦੋਸਤਾਂ ਲਵੇ ਮੈਨੂੰ ਵੀ ਦੱਸ ਦੇ ਆਖਰ ਗੱਲ ਕੀ ਹੈ, ਕੀ ਕਾਲਾ ਮਾਲਾ ਚੱਲ ਰਿਹਾ ਇਹ?
ਓਏ ਮਾਂ, ਤੂੰ ਹੁਣ ਵੀ ਨਹੀਂ ਬੋਲਣ ਨੂੰ ਹਟਦੀ, ਦੇਖ ਲੈ। ਹੁਣ ਤਾਂ ਮੈਂ ਨਸ਼ਾ ਵੀ ਘਟਾਤਾ, ਹੁਣ ਤਾਂ ਮੈਂ ਕੋਈ ਨਸ਼ਾ ਵੀ ਨਹੀਂ ਕਰਦਾ ਹੈਗਾ।
ਬੇ ਪੁੱਤ, ਇਹ ਤਾਂ ਮੈਨੂੰ ਪਤਾ ਹੈ ਵੀ ਤਾਂ ਹੁਣ ਨਸ਼ੇ ਘਟਾ ਤੇ, ਹੁਣ ਚਿੰਤਾ ਵਾਲੀ ਦੂਣਾ ਉਦੋਂ ਵੀ ਜ਼ਿਆਦਾ ਗੱਲ ਹੈ। ਪਹਿਲਾਂ ਤਾਂ ਚੱਲ ਮੈਨੂੰ ਐ ਸੀ ਵੀ ਮਾੜਾ ਮੋਟਾ ਨਸ਼ਾ ਕਰ ਲਿਆ ਹੋਣਾ, ਉਰਾਂ ਪਰਾਂ ਬਹਿ ਗਿਆ ਹੋਣਾ, ਮਲਾਜੇਦਾਰਾਂ 'ਚ ਬਹਿ ਗਿਆ ਹੋਣਾ। ਹੁਣ ਤਾਂ ਕੋਈ ਨਸ਼ਾ ਵੀ ਨਹੀਂ ਕਰਦਾ ਹੈਗਾ ਤੂੰ, ਹੁਣ ਤਾਂ ਬਹੁਤ ਫਰਕ ਪੈ ਰਿਹਾ ਅੱਗੇ ਨਾਲੋਂ। ਹੁਣ ਵੀ ਤੇਰਾ ਉਹੀ ਟਾਈਮ ਹੈ ਘਰੇ ਵੜਨ ਦਾ।
ਲੈ ਮਾਂ, ਤੈਨੂੰ ਹੁਣ ਮੈਂ ਕੀ ਕਹਾਂ, ਹੁਣ ਇਕੱਲਾ ਮੈਂ ਘਰੇ ਦੱਸ ਕਿੰਨਾ ਕੁ ਟਾਈਮ ਬੈਠਾ ਰਹਾਂ? ਹੁਣ ਘਰੇ ਜੀਅ ਵੀ ਨਹੀਂ ਲੱਗਦਾ ਹੈਗਾ, ਤਾਂ ਕਰਕੇ ਮੈਂ ਬਾਹਰ ਵਗ ਜਾਣਾ ਫਿਰ। ਚੱਲ ਚੰਗਾ ਮਾਂ, ਮੈਂ ਜਾ ਕੇ ਰੈਸਟ ਹੀ ਕਰਦਾ।
ਲੈ ਦੇਖ ਲੈ, ਇੱਕ ਦੀਆਂ 18 ਸੁਣਾ ਜਾਂਦਾ ਹੈ। ਇਹ ਕਿਹੜਾ ਮੈਨੂੰ ਸਿੱਧੇ ਮੂੰਹ ਨਾਲ ਕੋਈ ਗੱਲ ਦੱਸਦਾ ਹੈਗਾ। ਕੀ ਪਤਾ ਇਹ ਜੀ ਕੀ ਗੱਲਾਂ ਚੱਲ ਰਹੀਆਂ ਨੇ ਇਹਦੀਆਂ।
ਕਦੋਂ ਦੀ ਜੱਸ ਨੂੰ ਉਠਾ ਕੇ ਆਈ ਹੋਈ ਆ, ਕਿੰਨਾ ਟਾਈਮ ਲਾਤਾ।
ਉਹ ਗਗਨ ਯਾਰ, ਕੀ ਕਰਾਂਗੇ ਇੰਨੀ ਰਾਤ ਨੂੰ ਜਾ ਕੇ ਯਾਰ? ਮੈਨੂੰ ਤਾਂ ਨੀਂਦ ਆਈ ਜਾਂਦੀ ਆ। ਉਹ ਜੇ ਬੇਬੇ ਨੂੰ ਪਤਾ ਲੱਗ ਗਿਆ, ਬੇਬੇ ਉੱਠ ਖੜੀ, ਆਪਾਂ ਯਾਰ ਕੀ ਉਹਨਾਂ ਨੂੰ ਜਵਾਬ ਦੇਵਾਂਗੇ?
ਤੂੰ ਮੈਨੂੰ ਇੱਕ ਗੱਲ ਦੱਸ, ਤੂੰ ਮੈਨੂੰ ਪਿਆਰ ਕਰਦਾ ਹੈ?
ਲੈ ਵੀ ਕੋਈ ਪੁੱਛਣ ਵਾਲੀ ਗੱਲ ਆ।
ਮੈਂ ਜਿੰਨੀ ਗੱਲ ਪੁੱਛੀ ਉਹਦਾ ਜਵਾਬ ਦੇ, ਕਰਦਾ ਹੈ?
ਉਹ ਹਾਂ ਗਗਨ, ਪਿਆਰ ਤਾਂ ਤੈਨੂੰ ਬਹੁਤ ਕਰਦਾ ਮੈਂ।
ਚੱਲ ਫਿਰ ਮੇਰੇ ਨਾਲ ਤੁਰ ਪਾ।
ਮੈਂ ਤਾਂ ਕਹਿਣਾ ਗਗਨ, ਛੱਡ ਪਰਾਂ ਯਾਰ, ਕੱਲ ਨੂੰ ਦੇਖ ਲਾਂਗੇ।
ਠੀਕ ਆ, ਤਾਂ ਮੈਂ ਹੁਣੀ ਘਰ ਛੱਡ ਕੇ ਜਾਨੀ ਆ, ਠੀਕ ਆ?
ਉਹ ਨਾ ਗਗਨ, ਚੱਲ ਯਾਰ ਬਾਅਦ ਚੱਲਦੇ ਆਂ, ਜੇ ਤੂੰ ਬਾਹਲਾ ਕਹਿਣੀ ਆ, ਚੱਲ ਚੱਲੀਏ ਫਿਰ।
ਦੇਖ ਲਾ ਕਦੋਂ ਤੈਨੂੰ ਠਾ ਕੇ ਆਈ ਹੋਈ, ਟਾਈਮ ਦੇਖੀ, ਚੱਲ ਮੇਰੇ ਨਾਲ।
ਚੱਲ।
ਜਸ਼ਨ, ਆਪਾਂ ਆ ਤਾਂ ਗਏ, ਆਪਾਂ ਤੇ ਛਾਣਬੀਨ ਕਿਵੇਂ ਕਰਾਂਗੇ?
ਤੂੰ ਮੇਰੀ ਗੱਲ ਸੁਣ, ਆਹੀ ਘਰ ਉਹਨਾਂ ਦਾ। ਉਹ ਮੈਨੂੰ ਲੱਗਦਾ ਨਾ ਗੇਟ ਖੁੱਲਾ ਪਿਆ।
ਨਹੀਂ ਨਹੀਂ, ਮੈਨੂੰ ਲੱਗਦਾ ਜਾਗਦੇ ਹੋਣੇ ਉਹ।
ਉਹ ਤੂੰ ਬੌਲੀ ਹੋਈ ਆ? ਤੂੰ ਟਾਈਮ ਤਾਂ ਦੇਖ ਲੈ ਕਿੰਨਾ ਹੋ ਰਿਹਾ। ਆਹ ਦੇਖ ਲੈ, ਕੁੱਤੇ ਭੌਂਕੀ ਜਾਂਦੇ ਨੇ, ਉਹ ਤਾਂ ਸੌਂ ਗਏ, ਲੱਗਦਾ ਗੇਟ ਲਾਉਣਾ ਭੁੱਲ ਗਏ।
ਜੇ ਆਪਾਂ ਫਸ ਗਏ?
ਉਹ ਯਾਰ, ਮੈਂ ਤੇਰੇ ਕਹਿਣ ਕੇ ਨਾ ਆ ਪਿੱਛੋਂ ਮੈਂ ਜਾਂਚ ਪੜਤਾਲ ਕਰਕੇ ਗਿਆ ਸੀ, ਉਹ ਇਕੱਲਾ ਗੁਰੀ ਘਰੇ ਆ, ਇਹਦਾ ਬਾਪੂ ਨਹੀਂ ਹੈਗਾ।
ਅੱਛਾ।
ਹਾਂ।
ਚੱਲ ਫਿਰ।
ਆ ਜਾ, ਆਪਾਂ ਅੰਦਰ ਜਾ ਕੇ ਛਾਣਬੀਣ ਕਰਦੇ ਹਾਂ, ਆ ਜਾ। ਗਗਨ ਲੰਘਿਆ। ਉਹ ਲੈ, ਇਹ ਤਾਂ ਗੇਟ ਤੇ ਹੀ ਪਿਆ। ਮੇਰੀ ਗੱਲ ਸੁਣ ਗਗਨ, ਆਪਣਾ ਦੱਬੇ ਪੈਰੀ ਜਾਣਾ ਹੌਲੀ ਹੌਲੀ, ਇਹਨੂੰ ਸ਼ੱਕ ਨਾ ਹੋਵੇ ਵੀ ਘਰ 'ਚ ਕੋਈ ਐਂਟਰ ਹੋਇਆ।
ਹਾਂ, ਧਿਆਨ ਨਾਲ ਪੂਰਾ ਜੱਸ।
ਹਾਂ। ਆ ਜਾਓ ਤੁਸੀਂ। ਗਗਨ, ਆਪਾਂ ਆ ਤਾਂ ਗਏ ਉਰੇ।
ਹਾਂ।
ਤੁਸੀਂ ਮੈਨੂੰ ਐਂ ਦੱਸੋ, ਆਪਣੇ ਘਰ 'ਚ ਤਲਾਸ਼ੀ ਕਾਹਦੀ ਕਰਨੀ ਆ?
ਸਾਰੇ ਕਮਰਿਆਂ ਦੀ ਤਲਾਸ਼ੀ ਕਰਾਂਗੇ, ਹੋਰ ਕੀ।
ਉਹ ਤਾਂ ਮੈਂ ਤੁਹਾਡੀ ਗੱਲ ਮੰਨਦਾ ਵੀ ਆਪਣੇ ਕਮਰਿਆਂ ਦੀ ਤਲਾਸ਼ੀ ਕਰਨੀ ਆ, ਪਰ ਐਂ ਤਾਂ ਕਮਰੇ ਵਿੱਚ ਬੜਾ ਸਮਾਨ ਪਿਆ, ਆਪਾਂ ਕੀ ਕੀ ਲੱਭਾਂਗੇ?
ਦੇਖ ਜੱਸ, ਜੇ ਤੂੰ ਚਾਹਣਾ ਹੈ ਨਾ ਵੀ ਤੇਰੀ ਭੈਣ ਦੇ ਕਾਤਲ ਨੂੰ ਆਪਾਂ ਫੜ ਸਕੀਏ, ਤਾਂ ਤੈਨੂੰ ਧਿਆਨ ਨਾਲ ਛਾਣਬੀਣ ਕਰਨੀ ਪੈਣੀ ਆ। ਇੱਕ ਗੱਲ ਯਾਦ ਰੱਖੀ, ਤੇਰੀ ਭੈਣ ਦੀ ਮੈਡੀਕਲ ਰਿਪੋਰਟ ਦੇ ਵਿੱਚ ਇਹ ਆਇਆ ਕਿ ਉਹਦੇ ਸਿਰ ਤੇ ਕੋਈ ਤੇਜ਼ਧਾਰ ਹਥਿਆਰ ਨਾਲ ਵਾਰ ਹੋਇਆ, ਜਿਵੇਂ ਕਿ ਆਪਾਂ ਕਹਿ ਦਈਏ ਲੋਹੇ ਦੀ ਚੀਜ਼ ਨਾਲ। ਤੇ ਜਦੋਂ ਕੋਈ ਕਾਤਿਲ ਕਤਲ ਕਰਦਾ ਹੈ ਨਾ, ਤਾਂ ਉਹ ਕੋਈ ਨਾ ਕੋਈ ਸਬੂਤ ਪਿੱਛੇ ਜ਼ਰੂਰ ਛੱਡ ਕੇ ਜਾਂਦਾ ਹੈ। ਜੇ ਤੈਨੂੰ ਇਹਨਾਂ ਤੇ ਸ਼ੱਕ ਹੈ, ਤੈਨੂੰ ਕੁਛ ਨਾ ਕੁਛ ਇਹਨਾਂ ਦੇ ਘਰੋਂ ਜ਼ਰੂਰ ਮਿਲੂਗਾ। ਤੇ ਜੇ ਤੂੰ ਚਾਹਣਾ ਹੈ ਨਾ ਜੱਸ ਵੀ ਆਪਾਂ ਤੇਰੀ ਭੈਣ ਦੇ ਕਾਤਲਾਂ ਨੂੰ ਛੇਤੀ ਤੋਂ ਛੇਤੀ ਫੜ ਸਕੀਏ ਤੇ ਉਹਨੂੰ ਇਨਸਾਫ ਮਿਲੇ, ਤੈਨੂੰ ਇੰਨੀ ਕੁ ਹਿੰਮਤ ਤਾਂ ਕਰਨੀ ਪਊਗੀ।
ਗਗਨ, ਮੈਂ ਵੀ ਯਾਰ ਪੂਰੀ ਕੋਸ਼ਿਸ਼ ਕਰੂੰ ਇਹ ਘਰ ਦੇ ਵਿੱਚੋਂ ਕੁਝ ਨਾ ਕੁਝ ਮਿਲਣ ਦੀ। ਐਂ ਤਾਂ ਬਾਰੇ।
ਗਗਨ, ਮੈਂ ਵੀ ਚਾਹੁੰਦਾ ਯਾਰ ਇਹ ਘਰ ਦੇ ਵਿੱਚ ਆਪਾਂ ਨੂੰ ਕੋਈ ਨਾ ਕੋਈ ਸਬੂਤ ਤਾਂ ਮਿਲੇ, ਕਿਉਂਕਿ ਮੇਰੀ ਭੈਣ ਨੂੰ ਇਨਸਾਫ ਮਿਲਣਾ ਚਾਹੀਦਾ। ਮੈਨੂੰ ਵੀ ਪਤਾ ਲੱਗੇ ਵੀ ਮੇਰੀ ਭੈਣ ਦਾ ਕਤਲ ਕੀਤਾ ਕਿਹਨੇ ਆ। ਵੈਸੇ ਤਾਂ ਮੈਨੂੰ ਇਹਨਾਂ 'ਤੇ ਸ਼ੱਕ ਹੈ ਨਹੀਂ ਗਾ ਵੀ ਬੰਦੇ ਊਂ ਤਾਂ ਸਿਆਣੇ ਨੇ, ਪਰ ਕੁਝ ਨਹੀਂ ਪਤਾ ਹੁੰਦਾ ਹੈ ਨਾ ਵੀ ਕਿਹੜੇ ਵੇਲੇ ਬੰਦਾ ਕੀ ਕਰਦੇ। ਚਲੋ ਕੋਈ ਨਾ ਗਗਨ, ਮੈਂ ਯਾਰ ਕੋਸ਼ਿਸ਼ ਕਰਦਾ ਵੀ ਕਮਰੇ ਵਿੱਚੋਂ ਕੋਈ ਨਾ ਕੋਈ ਸਬੂਤ ਆਪਾਂ ਨੂੰ ਮਿਲ ਹੀ ਜਾਵੇ।
ਅੱਜ ਕੱਲ੍ਹ ਕਿਸੇ ਤੇ ਕੋਈ ਭਰੋਸਾ ਨਹੀਂ ਜੱਸ, ਵੇਟ ਕੀਹਦੀ ਆ, ਹੋ ਜਾ ਸ਼ੁਰੂ।
ਚਲੋ ਦੇਖਦੇ ਹਾਂ। ਯਾਰ ਕੁਝ ਨਹੀਂ ਹੱਥ ਲੱਗ ਰਿਹਾ, ਇਹਨਾਂ ਦਾ ਕੋਈ ਚੀਜ਼ ਨਹੀਂ ਹੈਗੀ ਇਹੋ ਜਿਹੀ ਜਿਹਦੇ ਨਾਲ ਪਤਾ ਲੱਗੇ ਵੀ ਇਹਨਾਂ ਨੇ ਦੀਪੀ ਦਾ ਕਤਲ ਕਰਿਆ।
ਜੱਸ, ਮਿਲਿਆ ਕੁਛ?
ਉਹ ਗਗਨ, ਕੁਝ ਨਹੀਂ ਮਿਲਿਆ ਹੈਗਾ ਯਾਰ। ਇਹਨਾਂ ਦੇ ਘਰੇ ਤਾਂ ਲੋਹੇ ਦੀ ਇਹੋ ਜਿਹੀ ਚੀਜ਼ ਨਹੀਂ ਹੈਗੀ ਜਿਹਦੇ ਕਰਕੇ ਪਤਾ ਲੱਗੇ ਵੀ ਇਹਨਾਂ ਨੇ ਦੀਪੀ ਦਾ ਕਤਲ ਕਰਿਆ।
ਮੈਨੂੰ ਤਾਂ ਆਪ ਅੰਦਰ ਕੁਛ ਵੀ ਨਹੀਂ ਮਿਲਿਆ। ਹੁਣ ਜੱਸ, ਕਈ ਵਾਰ ਆਪਾਂ ਨੂੰ ਕੋਈ ਇਸ ਤੋਂ ਪਹਿਲਾਂ ਦੇਖੇ, ਆਪਾਂ ਚੱਲੀਏ, ਬਹੁਤ ਦੇਰ ਹੋ ਗਈ।
ਹਾਂ ਗਗਨ ਯਾਰ, ਤੂੰ ਸਹੀ ਕਹਿ ਰਹੀ ਹੈ। ਚੱਲ ਆ ਜਾ, ਧਿਆਨ ਨਾਲ ਚੱਲੀ।
ਠੀਕ ਹੈ। ਜੱਸ, ਆਪਾਂ ਨਾਲੇ ਇੰਨੀ ਰਾਤ ਨੂੰ ਗਏ ਰਿਸਕ ਲੈ ਕੇ, ਉੱਤੋਂ ਕੁਛ ਵੀ ਹੱਥ ਨਹੀਂ ਲੱਗਿਆ।
ਉਹ ਗਗਨ, ਮੈਂ ਤੈਨੂੰ ਪਹਿਲਾਂ ਹੀ ਕਿਹਾ ਸੀ ਵੀ ਮੇਰੇ ਦੀਪੀ ਦੇ ਸਹੁਰੇ ਇਹੋ ਜਿਹਾ ਕੁਝ ਕਰ ਹੀ ਨਹੀਂ ਸਕਦੇ, ਕਿਉਂਕਿ ਯਾਰ ਉਹ ਬਹੁਤ ਨਰਮ ਸੁਭਾਅ ਵਾਲੇ ਬੰਦੇ ਨੇ। ਅਸੀਂ ਨੇ ਪਿੰਡ 'ਚੋਂ ਪਤਾ ਕਰਿਆ ਸੀ ਵੀ ਉਹ ਕਿਹੋ ਜਿਹੇ ਬੰਦੇ ਨੇ। ਪਿੰਡ ਵਾਲਿਆਂ ਨੇ ਪੂਰੀ ਹਾਮੀ ਹੁੱਟੀ ਸੀ ਵੀ ਇਹ ਬੰਦੇ ਬਹੁਤ ਸਹੀ ਨੇ, ਵੀ ਤੁਸੀਂ ਇਹਨਾਂ ਨਾਲ ਰਿਸ਼ਤਾ ਕਰ ਦਿਓ, ਤਾਂ ਅਸੀਂ ਨੇ ਰਿਸ਼ਤਾ ਕਰਿਆ ਸੀ।
ਮੈਨੂੰ ਤਾਂ ਐ ਸੀ ਕੁਛ ਨਾ ਕੁਛ ਹੱਥ ਲੱਗੂਗਾ ਪਰ।
ਹੋਰ ਗਗਨ, ਹੁਣ ਤਾਂ ਆਪਾਂ ਐਂ ਸੀ ਯਾਰ ਵੀ ਚੱਲ ਦੀਪੀ ਦਾ ਕਤਲ ਹੋਇਆ ਵੀ ਕੋਈ ਨਾ ਕੋਈ ਸਬੂਤ ਹੱਥ ਲੱਗੂ, ਪਰ ਕੁਛ ਨਹੀਂ ਹੱਥ ਲੱਗਿਆ।
ਜੱਸ, ਹੁਣ ਮੈਨੂੰ ਸਮਝ ਨਹੀਂ ਆ ਰਿਹਾ, ਹੁਣ ਆਪਾਂ ਕੀ ਕਰੀਏ?
ਉਹ ਕਰਨਾ ਕੀ ਹੈ ਗਗਨ, ਆਹ ਦੇਖ ਲਾ, ਸਾਰੇ ਲੋਕ ਸੁੱਤੇ ਪਏ ਨੇ, ਆਪਾਂ ਹੀ ਫਿਰਦੇ ਹਾਂ ਉਰੇ ਅਵਾਰਾ ਕੁੱਤਿਆਂ ਵਾਂਗੂ ਭੌਂਕਦੇ, ਇੱਧਰੋਂ ਕੁੱਤੇ ਵੀ ਭੌਂਕੀ ਜਾਂਦੇ ਨੇ। ਉਹ ਮੈਂ ਤਾਂ ਐਂ ਕਹਿਣਾ ਗਗਨ, ਆਪਾਂ ਘਰੇ ਚੱਲਦੇ ਹਾਂ ਯਾਰ।
ਹਾਂ ਜੱਸ, ਗੱਲ ਤਾਂ ਤੂੰ ਸਹੀ ਕਹਿ ਰਿਹਾ।
ਹੋਰ ਗਗਨ, ਉਹ ਇੱਕ ਗੱਲ ਹੋਰ ਆ, ਜੇ ਕਿਤੇ ਬੇਬੇ ਉੱਠ ਖੜੀ ਨਾ ਯਾਰ, ਇੱਧਰੋਂ ਮੇਰੇ ਕਮਰੇ 'ਚ ਬਾਗੀ, ਉੱਧਰੋਂ ਤੇਰੇ ਕਮਰੇ 'ਚ ਬਾਗੀ, ਤੇ ਆਪਾਂ ਨੂੰ ਨਾ ਦੱਸੇ, ਨਾਲੇ ਤਾਂ ਤੂੰ ਮੇਰੀ ਜਾਨ ਨੂੰ ਸਿਆਪਾ ਪਾਏਂਗੀ, ਨਾਲੇ ਤੂੰ ਆਪਦੀ ਜਾਨ ਨੂੰ ਸਿਆਪਾ ਪਾਏਂਗੀ। ਇਸ ਤੋਂ ਬੈਟਰ ਆ ਵੀ ਆਪਾਂ ਘਰੇ ਚੱਲਦੇ ਹਾਂ ਯਾਰ।
ਸਹੀ ਗੱਲ ਆ ਜੱਸ, ਆਪਾਂ ਨੂੰ ਘਰੇ ਜਾਣਾ ਚਾਹੀਦਾ, ਹੋਰ ਮੁਸੀਬਤ ਘਟਣ ਦੀ ਬਜਾਏ ਵੱਧ ਸਕਦੀ ਆ।
ਹੋਰ ਗਗਨ, ਚੱਲ ਹੁਣ ਘਰੇ ਚੱਲਦੇ ਹਾਂ ਆਪਾਂ।
ਡਿਊਟੀ ਜਾਣ ਤੋਂ ਪਹਿਲਾਂ ਇੱਕ ਵਾਰ ਗਗਨ ਨੂੰ ਮਿਲਣਾ ਜ਼ਰੂਰੀ ਆ। ਗਗਨ ਕਹਿੰਦੀ ਸੀ ਨਾ ਵੀ ਕੁੜੀ ਦੇ ਸਹੁਰੇ ਜਾ ਕੇ ਆਉਣਾ ਹੈ। ਹੋ ਸਕਦਾ ਹੈ ਉਹਨਾਂ ਨੂੰ ਕੋਈ ਨਾ ਕੋਈ ਸੁਰਾਖ ਮਿਲ ਗਿਆ ਹੋਵੇ। ਚੱਲ ਗਗਨ ਨੂੰ ਗੱਲ ਕਰਦੀ ਹਾਂ ਇੱਕ ਵਾਰ। ਹੈਲੋ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂ ਗਗਨ, ਮੇਰੀ ਗੱਲ ਸੁਣ, ਜਿਹੜੀ ਜਗ੍ਹਾ ਤੇ ਤੂੰ ਮੈਨੂੰ ਪਹਿਲਾਂ ਮਿਲਦੀ ਹੈ ਨਾ, ਫਟਾਫਟ ਉੱਥੇ ਪਹੁੰਚ। Okay okay.
ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ। ਹਾਂ ਗਗਨ, ਕੀ ਖਬਰ ਸਾਰ ਹੈ?
ਹਾਂਜੀ ਮੈਮ। ਖਬਰ ਸਾਹਿਬ ਮੈਮ, ਨਾ ਹੀ ਤਾਂ ਕੁਛ ਕੁੜੀ ਦੇ ਘਰੋਂ ਲੱਗਿਆ ਹੱਥ ਤੇ ਨਾ ਹੀ ਉਹਦੇ ਸਹੁਰਿਆਂ ਦੇ। ਅਸੀਂ ਪੂਰੀ ਛਾਣਬੀਣ ਕੀਤੀ ਹੈ।
ਗਗਨ, ਚੰਗੀ ਤਰ੍ਹਾਂ ਛਾਣਬੀਣ ਕੀਤੀ ਹੈ ਨਾ?
ਹਾਂਜੀ ਮੈਮ, ਮੈਂ ਕੋਈ ਕੋਨਾ ਨਹੀਂ ਛੱਡਿਆ, ਕੁਛ ਹੱਥ ਨਹੀਂ ਲੱਗਿਆ।
ਮੈਨੂੰ ਸਮਝ ਨਹੀਂ ਆ ਰਹੀ ਇਹ ਕਿਹੋ ਜਿਹਾ ਕੇਸ ਹੈ ਜਿਹੜਾ ਉਲਝਦਾ ਹੀ ਉਲਝਦਾ ਜਾ ਰਿਹਾ ਹੈ। ਸਮਝ ਤੋਂ ਬਾਹਰ ਆ। ਦਿਨ ਰਾਤ ਇੱਕ ਕੀਤਾ ਹੋਇਆ ਹੈ, ਪਰ ਕੇਸ ਸੋਲਵ ਨਹੀਂ ਹੋਇਆ। ਗਗਨ, ਹੁਣ ਕੀ ਕੀਤਾ ਜਾਵੇ? ਪਤਾ ਨਹੀਂ ਕੌਣ ਕਾਤਲ ਹੈ। ਬਸ ਇੱਕ ਵਾਰ ਕਾਤਲ ਹੱਥ ਲੱਗ ਜੇ, ਫਿਰ ਦੇਖੀ ਉਹਦੀ ਐਸੀ ਨਾਨੀ ਚੇਤੇ ਕਰਾਉਂਗੀ ਨਾ, ਉਹ ਜ਼ਿੰਦਗੀ ਭਰ ਯਾਦ ਰੱਖੂਗਾ।
ਮੈਮ, ਮੈਂ ਆਪਣੀ ਕੋਸ਼ਿਸ਼ ਪੂਰੀ ਜਾਰੀ ਰੱਖ ਰੱਖੀ ਹੈ। ਮੈਂ ਕੋਈ ਮੌਕਾ ਨਹੀਂ ਛੱਡਦੀ ਕਿ ਮੈਨੇ ਹੱਥ ਕੋਈ ਸਬੂਤ ਲੱਗੇ, ਪਰ ਜਿਸ ਹਿਸਾਬ ਨਾਲ ਲੱਗਦਾ ਹੈ, ਕਾਤਿਲ ਬਹੁਤ ਚਲਾਕ ਨੇ, ਜਿਨ੍ਹਾਂ ਨੇ ਕੋਈ ਸਬੂਤ ਨਹੀਂ ਛੱਡਿਆ ਪਿੱਛੇ।
ਕੋਈ ਗੱਲ ਨਹੀਂ ਗਗਨ, ਕਿੱਥੋਂ ਕੁ ਤੱਕ ਭੱਜੂਗਾ ਆ? ਇੱਕ ਨਾ ਇੱਕ ਦਿਨ ਨਾ ਕਾਤਲ ਨੂੰ ਪੁਲਿਸ ਦੇ ਹਵਾਲੇ ਆਉਣਾ ਹੀ ਪਊਗਾ। ਬਸ ਤੂੰ ਆਪਣੀ ਕੋਸ਼ਿਸ਼ ਜਾਰੀ ਰੱਖ, ਇੱਧਰ ਮੈਂ ਤੇ ਦਲਾਵਰ ਦੇਖਦੇ ਆਂ ਕਾਤਲ ਕਿੱਥੋਂ ਕੁ ਤੱਕ ਭੱਜਦਾ ਹੈ।
ਜੀ।
ਚੱਲ ਠੀਕ ਹੈ ਗਗਨ, ਮਿਲਦੇ ਆਂ ਫਿਰ।